ਪੰਜਾਬ ਦਾ ਪਾਣੀ ਪ੍ਰਦੂਸ਼ਿਤ ਹੋ ਰਿਹਾ, ਹਵਾ ਪ੍ਰਦੂਸ਼ਿਤ ਹੋ ਰਹੀ ਹੈ, ਸਾਡਾ ਖਾਣ ਪੀਣ ਜਿਹੜਾ ਹੈ ਉਹ ਸਹੀ ਢੰਗ ਦਾ ਨਹੀਂ ਹੈ। ਇਹ ਕਾਰਨ ਕੀ ਹੈਗੇ ਆ? ਤਮਾਮ ਗੱਲਾਂ ਤੇ ਗੱਲਬਾਤ ਕਰਨੀ। ਅੱਜ ਸਾਡੇ ਨਾਲ ਐਡਵੋਕੇਟ ਚਰਨਜੀਤ ਸ਼ੰਕਰਾਈ ਜੀ ਮੌਜੂਦ ਨੇ। ਚਰਨਜੀਤ ਜੀ, ਕਿਵੇਂ ਦੇਖਦੇ ਹੋ ਅੱਜ ਵਾਤਾਵਰਣ ਨੂੰ ਸ਼ੁੱਧਤਾ ਦੇ ਲਈ ਮੁਹਿੰਮ ਹਰ ਸਾਲ ਵੀ ਚੱਲਦੀ ਹੈ, ਐਤਕੀਂ ਵੀ ਚੱਲੀ ਹੋਈ ਹੈ, ਰੁੱਖ ਲਗਾਏ ਜਾ ਰਹੇ ਨੇ, ਹਵਾ ਕੀ ਰੁੱਖਾਂ ਨਾਲ ਸਾਫ਼ ਹੋ ਰਹੀ ਹੈ ਜਾਂ ਹੋਰ ਕਾਰਨ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇਹ ਮੁਹਿੰਮ ਜਿਹੜੀ ਹੈ ਰੁੱਖ ਲਗਾਉਣ ਦੀ, ਪਿੰਡਾਂ ਦੀਆਂ ਕਲੱਬਾਂ ਵੱਲੋਂ, ਸਮਾਜ ਸੇਵੀ ਸੰਸਥਾਵਾਂ ਵੱਲੋਂ ਹਰ ਸਾਲ ਚਲਾਈ ਜਾਂਦੀ ਹੈ ਔਰ ਮੈਂ ਦੇਖ ਰਿਹਾ ਵੀ ਲਗਭਗ ਪਿਛਲੇ 15 ਕੁ ਸਾਲਾਂ ਤੋਂ ਚੱਲ ਰਹੀ ਹੈ, ਜਿਹੜੀ ਕਿ ਇੱਕ ਸ਼ਲਾਘਾਯੋਗ ਮੁਹਿੰਮ ਹੈ। ਪਰ ਜਿਹੜਾ ਤੁਹਾਡਾ ਸਵਾਲ ਹੈ ਵੀ ਇਹ ਰੁੱਖ ਲਗਾਉਣ ਨਾਲ ਵਾਤਾਵਰਨ ਸਾਫ਼ ਹੋਏਗਾ, ਸਿਰਫ ਰੁੱਖ ਲਗਾਉਣ ਨਾਲ, ਤਾਂ ਮੈਂ ਸਮਝਦਾ ਵੀ ਵਾਤਾਵਰਨ ਸਾਫ਼ ਕਰਦੇ ਆ ਰੁੱਖ, ਪਰ ਵਾਤਾਵਰਨ ਨੂੰ ਪੋਲਿਊਟ ਕਰਨ ਵਾਲੇ, ਵਾਤਾਵਰਨ ਨੂੰ ਪ੍ਰਦੂਸ਼ਿਤ ਕਰਨ ਵਾਲੇ ਹੋਰ ਵੀ ਬੜੇ ਸਾਰੇ ਕਾਰਨ ਆ, ਜਿਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਇੰਡਸਟਰੀਜ਼ ਨੇ, ਜਿਹੜਾ ਉਦਯੋਗਿਕ ਗਤੀਵਿਧੀਆਂ ਕਹਿੰਦੇ ਆ, ਜਿੱਥੇ ਕੋਈ ਫੈਕਟਰੀਆਂ ਕੰਮ ਕਰਦੀਆਂ ਨੇ, ਜਾਂ ਸਾਡਾ ਜਿਹੜਾ ਆਵਾਜਾਈ ਵਾਲੇ ਵਹੀਕਲ ਨੇ ਇਹਨਾਂ ਤੋਂ ਹੈ, ਕਿਸਾਨਾਂ ਵੱਲੋਂ ਖੇਤਾਂ 'ਚ ਪਾਇਆ ਜਾਂਦਾ ਪੈਸਟੀਸਾਈਡ ਹੈ, ਜਾਂ ਫਿਰ ਹੋਰ ਕਿੰਨੇ ਸਾਰੇ ਕਾਰਨ ਨੇ, ਜੰਗਲਾਂ ਦੀ ਜਿਹੜੀ ਲਗਾਤਾਰ ਕਟਾਈ ਹੈ। ਸੋ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਨ ਦਾ ਕਾਰਨ ਜਾਂ ਉਹਨਾਂ ਨੂੰ ਸਾਫ਼ ਕਰਨ ਦਾ ਜਿਹੜਾ ਕਹਿ ਲਈਏ ਵੀ ਸਰੋਤ ਹੈ, ਉਹ ਇੱਕੋ ਰੁੱਖ ਲਗਾਉਣਾ ਨਹੀਂ ਹੈ। ਰੁੱਖ ਕੁਝ ਪਰਸੈਂਟ ਮਦਦ ਕਰਦੇ ਆ ਜਿਹੜੇ ਉਹ ਵਾਤਾਵਰਨ ਨੂੰ ਸਾਫ਼ ਕਰਨ ਲਈ, ਪਰ ਵਾਤਾਵਰਨ ਨੂੰ ਕੰਪਲੀਟ ਸਾਫ਼ ਕਰਨ ਲਈ ਦੇ ਉਦਾਹਰਨ ਦੇ ਤੌਰ ਤੇ ਵੇਖਣਾ ਹੋਵੇ, ਜਦੋਂ ਕਰੋਨਾ ਕਾਲ ਸੀਗਾ, ਕਰੋਨਾ ਕਾਲ 'ਚ ਤੁਸੀਂ ਦੇਖਿਆ ਹੈ ਕਿ ਸਰਕਾਰ ਨੇ ਲੋਕਡਾਊਨ ਕਰਤਾ, ਸਾਰੀ ਆਵਾਜਾਈ, ਫੈਕਟਰੀਆਂ ਸਾਰੀਆਂ ਬੰਦ ਕਰਤੀਆਂ। ਉਦੋਂ ਬਾਅਦ ਹੈ ਆਪਣੇ ਆਪ ਅਖਬਾਰਾਂ 'ਚ ਖਬਰਾਂ ਆਪਾਂ ਦੇਖੀਆਂ ਕਿ ਵਾਤਾਵਰਨ ਕਿੰਨਾ ਸਾਫ਼ ਹੋ ਗਿਆ, ਚੰਡੀਗੜ੍ਹ ਤੋਂ, ਜਲੰਧਰ ਤੋਂ ਕਹਿੰਦੇ ਵੀ ਸਾਨੂੰ ਪਹਾੜੀਆਂ ਦਿਖਣ ਲੱਗ ਗਈਆਂ। ਸੋ ਇੱਥੋਂ ਇਹ ਗੱਲ ਸਾਬਤ ਹੁੰਦੀ ਹੈ ਵੀ ਉਦੋਂ ਤਾਂ ਕਿਸੇ ਨੇ ਰੁੱਖ ਨਹੀਂ ਲਾਏ ਸੀ ਨਾ।
ਉਦੋਂ ਵਹੀਕਲ ਰੋਕ ਦਿੱਤੇ ਗਏ, ਆਵਾਜਾਈ ਬੰਦ ਸੀ, ਇਹ ਵੀ ਕਾਰਨ ਰਿਹਾ ਹੋਊਗਾ।
ਵੀ ਉਹੀ ਕਹਿ ਰਿਹਾ ਨਾ ਵੀ ਜਿਹੜਾ ਵੱਧ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਨ ਵਾਲੇ ਫੈਕਟਰ ਨੇ, ਉਹ ਇੰਡਸਟਰੀਜ਼ ਨੇ, ਉਹ ਵਹੀਕਲ ਨੇ, ਉਹ ਜਿਹੜੇ ਹੋਰ ਇਸ ਤਰ੍ਹਾਂ ਦੇ ਕਾਰਨ ਨੇ। ਉਦੋਂ ਰੁੱਖ ਉਦੋਂ ਵੀ ਲਗਾਏ ਗਏ ਹੋਣਗੇ, ਪਰ ਉਹਨਾਂ ਨੇ ਇੱਕਦਮ ਥੋੜ੍ਹੀ ਵਾਤਾਵਰਨ ਸਾਫ਼ ਕਰਤਾ ਹੈ। ਜਿਹੜੀ ਉਹਨੇ ਰੁੱਖ ਲਗਾਉਣ ਦੀ ਮੁਹਿੰਮ ਚੱਲੀ ਹੈ, ਮੈਂ ਪਹਿਲਾਂ ਵੀ ਕਿਹਾ ਇਹ ਸ਼ਲਾਘਾਯੋਗ ਹੈ, ਸਵਾਗਤਯੋਗ ਹੈ, ਪਰ ਕੁਝ ਗੱਲਾਂ ਦਾ ਜਿਹੜਾ ਖਿਆਲ ਜਿਹੜੇ ਸਾਥੀ ਰੁੱਖ ਲਗਾ ਰਹੇ ਆ, ਜਿਹੜੀਆਂ ਕੋਈ ਸਮਾਜ ਸੇਵੀ ਸੰਸਥਾਵਾਂ ਉਹ ਰੁੱਖ ਲਗਾ ਰਹੀਆਂ, ਉਹਨਾਂ ਨੂੰ ਇਹ ਜ਼ਰੂਰ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਇਹ ਹੈ ਕਿ ਜਿਹੜੇ ਰੁੱਖਾਂ ਦੀ ਚੋਣ ਉਹ ਕਿਸ ਤਰ੍ਹਾਂ ਦੀ ਕੀਤੀ ਜਾਵੇ। ਜਿਹੜੇ ਰੁੱਖ ਲਗਾਏ ਜਾ ਰਹੇ ਆ, ਉਹ ਆਮ ਤੌਰ ਤੇ ਮੈਂ ਜਿੰਨਾ ਕੁ ਮੇਰਾ ਅਨੁਭਵ ਹੈ, ਉਹ ਆਮ ਤੌਰ ਤੇ ਉਹ ਰੁੱਖ ਆ ਜਿਹੜੇ ਨਰਸਰੀ ਤੋਂ ਮਿਲਦੇ ਆ, ਉਹ ਰੁੱਖ ਆ ਜਿਨ੍ਹਾਂ ਦੀ ਉਮਰ ਹੈ ਕੋਈ 5 ਸਾਲ ਹੈ, ਕੋਈ 4 ਸਾਲ ਹੈ, ਕੋਈ 3 ਸਾਲ ਹੈ, ਜਾਂ ਜਿਹੜੇ ਕੋਈ ਛੋਟੇ ਪੌਦੇ ਨੇ, ਫੁੱਲਾਂ ਵਾਲੇ ਪੌਦੇ ਨੇ, ਜਿਨ੍ਹਾਂ ਦੀ ਉਮਰ 6 ਮਹੀਨੇ ਸਾਲ ਹੋਵੇਗੀ, ਉਹ ਲਗਾਏ ਜਾ ਰਹੇ ਆ, ਉਹ ਵੀ ਲੱਗਣੇ ਚਾਹੀਦੇ ਆ। ਪਰ ਜਿਹੜੇ ਰੁੱਖ ਆ ਜਿਨ੍ਹਾਂ ਦੀ ਉਮਰ ਲੰਬੀ ਹੈ,
ਰਵਾਇਤੀ ਰੁੱਖਾਂ ਦੀ ਗੱਲ ਕਰਦੇ ਹੋ ਤੁਸੀਂ?
ਜਿਹੜੇ ਪੰਜਾਬ ਦੇ ਰਵਾਇਤੀ ਰੁੱਖ ਆ, ਜਿਵੇਂ ਕਹਿ ਲਈਏ ਵੀ ਜਿਹੜੀ ਟਾਹਲੀ ਹੈ, ਜਿਹਨੂੰ ਸ਼ੀਸ਼ਮ ਵੀ ਕਹਿੰਦੇ ਆ, ਉਹ ਪੰਜਾਬ ਦਾ ਰਾਜ ਰੁੱਖ ਹੈ, ਸਟੇਟ ਰੁੱਖ ਨੂੰ ਕਹਿੰਦੇ ਆ, ਸਟੇਟ ਟਰੀ ਹੈ।
ਉਹ ਬਹੁਤ ਘੱਟ ਆ। ਪਿੱਪਲ ਹੈ ਜਿਹੜਾ ਸਾਡਾ ਇਤਿਹਾਸਕ ਹੈ, ਬੋਹੜ ਹੈ, ਜਿਨ੍ਹਾਂ ਦਾ ਜ਼ਿਕਰ ਗੁਰਬਾਣੀ ਵਿੱਚ ਵੀ ਹੈ, ਜਿਨ੍ਹਾਂ ਦਾ ਜ਼ਿਕਰ ਸਾਡੇ ਕਲਚਰ ਵਿੱਚ ਹੀ ਹੈ, ਇਤਿਹਾਸ ਵਿੱਚ ਹੀ ਹੈ, ਉਹ ਰੁੱਖ ਘੱਟ ਲਗਾਏ ਜਾ ਰਹੇ ਆ। ਸੋ ਜਿਹੜੇ ਸਾਥੀ, ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ, ਜਿਹੜੇ ਕੋਈ ਨੌਜਵਾਨ ਕਲੱਬਾਂ ਵਾਲੇ ਨੌਜਵਾਨ ਨੇ, ਉਹ ਇਸ ਗੱਲ ਦਾ ਜ਼ਰੂਰ ਖਿਆਲ ਰੱਖਣ ਕਿ ਜਿਹੜੇ ਰੁੱਖ ਲਗਾਏ ਜਾਣ, ਉਹ ਇਹਨਾਂ ਰੁੱਖਾਂ ਦੀ ਚੋਣ, ਰੁੱਖਾਂ ਦੀ ਮਹੱਤਤਾ ਕੀ ਹੈ, ਉਹਦੇ ਬਾਰੇ ਸਟੱਡੀ, ਉਹਦੇ ਬਾਰੇ ਚੋਣ ਹੋਵੇ, ਤਾਂ ਕਿ ਉਹ ਭਵਿੱਖ ਵਿੱਚ ਵਧੀਆ ਲੱਕੜੀ ਵੀ ਦੇਣ, ਉਹ ਵਾਤਾਵਰਨ ਨੂੰ ਸਾਫ਼ ਕਰਨ ਦਾ ਕੰਮ ਵੀ ਕਰਨ, ਉਹ ਜਿਹੜਾ ਕੀ ਹੈ ਉਹਦੇ ਨਾਲ ਵਾਤਾਵਰਨ ਜਾਂ ਸਾਡੀ ਜ਼ਮੀਨ ਕੋਈ ਖਰਾਬ ਹੋਣ ਦਾ ਕੰਮ ਨਾ ਹੋਵੇ। ਹੁਣ ਬੜੇ ਸਾਰੇ ਜਿਹੜੇ ਵਾਤਾਵਰਨ ਜਿਹੜੇ ਨਾਲ ਸੰਬੰਧਿਤ ਜਿਹੜੇ ਕੋਈ ਮਾਹਰ ਆ, ਉਹ ਇਹ ਕਹਿੰਦੇ ਆ ਵੀ ਜਿਹੜਾ ਸਫੈਦਾ ਹੈ ਉਹ ਜ਼ਮੀਨ ਨੂੰ ਬੰਜਰ ਕਰਨ ਦਾ ਕੰਮ ਕਰਦਾ ਹੈ।
ਪਾਣੀ ਖਿੱਚਦਾ।
ਪਾਣੀ ਖਿੱਚਦਾ ਹੈ, ਮਤਲਬ ਪਾਣੀ ਦੀ ਵੱਧ ਕੰਜੰਪਸ਼ਨ ਕਰਦਾ ਹੈ। ਪਹਿਲਾਂ ਲੋਕਾਂ ਨੇ ਬੜੇ ਲਗਾਏ, ਪਰ ਹੁਣ ਲੋਕ ਬੜੇ, ਮਤਲਬ ਇਸ ਤਰ੍ਹਾਂ ਦੀ ਜਿਹੜੀਆਂ ਕੁਝ ਗੱਲਾਂ ਨੇ, ਜਿਹੜੇ ਲਾ ਰਿਹਾ, ਰੁੱਖ ਲਗਾ ਰਿਹਾ, ਜਿਹੜੇ ਮੁਹਿੰਮ ਚਲਾ ਰਿਹਾ, ਉਹਨਾਂ ਨੂੰ ਜ਼ਰੂਰ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਰੁੱਖ ਲਗਾ ਦੇਣਾ, ਲਗਾ ਕੇ ਭੁੱਲ ਜਾਣਾ, ਤਾਂ ਫਿਰ ਇਹਦੇ ਨਾਲ ਵੀ ਉਹ ਰੁੱਖ ਜਵਾਨ ਨਹੀਂ ਹੋਣਗੇ ਨਾ। ਰੁੱਖ ਲਗਾਉਣੇ ਨੇ, ਰੁੱਖ ਲਗਾਉਣਾ ਸੌਖਾ ਹੈ, ਰੁੱਖ ਨੂੰ ਪਾਲਣਾ, ਉਹਨੂੰ ਸਾਂਭਣਾ, ਉਹਨੂੰ ਦਰਖਤ ਬਣਾਉਣਾ ਉਹ ਬਹੁਤ ਔਖਾ ਹੈ।
ਦਰਖਤ ਬਣਾਉਣਾ ਔਖਾ।
ਸੋ ਜਿਹੜੀਆਂ ਕੋਈ ਯੂਥ ਕਲੱਬਾਂ ਨੇ, ਜਿਹੜੇ ਕੋਈ ਸਮਾਜ ਸੇਵੀ ਸੰਸਥਾਵਾਂ ਨੇ, ਉਹ ਜਿੰਨੇ ਵੀ ਰੁੱਖ ਲਗਾ ਰਿਹਾ, ਉਹ ਜ਼ਰੂਰ ਇਸ ਗੱਲ ਦੀ ਕੋਈ ਜ਼ਿੰਮੇਵਾਰੀ, ਕੋਈ ਖਿਆਲ ਕਿ ਉਹ ਇਹਨਾਂ ਨੂੰ ਸਾਂਭਣ ਦਾ ਕੰਮ ਕਰਨ, ਤਾਂ ਕਿ ਉਹ ਰੁੱਖ ਦਰਖਤ ਬਣ ਸਕਣ।
ਪੰਜਾਬ ਦੇ ਵਿੱਚ ਹਰ ਸਾਲ ਸਰਕਾਰਾਂ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ। ਇਸ ਵਾਰ ਵੀ ਫਿਰੋਜ਼ਪੁਰ ਦਾ ਟਾਰਗੇਟ 6.5 ਲੱਖ ਰੁਪਏ ਦਾ, 6.5 ਲੱਖ ਦਰਖਤ ਲਗਾਉਣ ਦਾ, ਪੌਦੇ ਲਗਾਉਣ ਦਾ ਡੀਸੀ ਫਿਰੋਜ਼ਪੁਰ ਦਾ ਹੈਗਾ। ਫਿਰੋਜ਼ਪੁਰ ਦੇ ਵਿੱਚ ਮਮਦੋਟ ਦੇ ਵਿੱਚ 1083 ਏਕੜ ਜੰਗਲ ਜ਼ਮੀਨ ਹੈ, 1083 ਏਕੜ 'ਚ ਜੰਗਲ ਇਸ ਲਈ ਚੱਕ ਸਰਕਾਰ ਜੰਗਲ ਦੇ ਨਾਮ ਤੇ ਮਸ਼ਹੂਰ ਹੈ। ਪੂਰੇ ਪੰਜਾਬ ਦੇ ਵਿੱਚ ਕਿੰਨੇ ਦਰਖਤ ਹੈਗੇ ਆ, ਫਿਰੋਜ਼ਪੁਰ ਦਾ ਨਾਮ ਕਿੱਥੇ ਆਉਂਦਾ?
ਦੇਖੋ, ਜੇ ਓਵਰਆਲ ਪੰਜਾਬ ਦਾ ਜਿਹੜਾ ਉਹ ਡਾਟਾ ਦੇਖਣਾ ਹੋਵੇ ਤਾਂ ਪੰਜਾਬ ਦੀ ਜਿੰਨੀ ਟੋਟਲ ਆਬਾਦੀ ਹੈ, ਜਿਹੜੀ ਹੈ ਜ਼ਮੀਨ ਹੈ, ਜਿਹੜਾ ਕੋਈ ਜਿਹਨੂੰ ਕਹਿੰਦੇ ਆ ਵੀ 50 ਕੁ ਹਜ਼ਾਰ ਸਕੁਏਅਰ ਕਿਲੋਮੀਟਰ ਦੇ ਹਿਸਾਬ ਨਾਲ, ਉਹਦੇ ਵਿੱਚ ਸਿਰਫ 5% ਜ਼ਮੀਨ ਤੇ ਹੀ ਰੁੱਖ ਨੇ। ਉਹ ਵੀ ਜਿਵੇਂ ਤੁਸੀਂ ਜੰਗਲ ਦਾ ਨਾਮ ਲਿਆ, ਉਹ ਜੰਗਲ ਸਾਡੇ ਫਿਰੋਜ਼ਪੁਰ ਵਿੱਚ ਸਿਰਫ ਇੱਕ ਹੈ। ਬਾਕੀ ਪੰਜਾਬ 'ਚ ਕਿਤੇ ਦੋ ਚਾਰ ਇਸ ਤਰ੍ਹਾਂ ਦੇ ਹੋਰ ਹੋਣਗੇ, ਪਰ ਜਿਹੜੇ ਜ਼ਿਆਦਾਤਰ ਰੁੱਖਾਂ ਦੀ ਜਿਹੜੀ ਮੈਂ ਗੱਲ ਕੀਤੀ ਹੈ, ਉਹ ਜਾਂ ਤਾਂ ਨਹਿਰਾਂ ਤੇ ਲੱਗੇ ਹੋਏ ਨੇ, ਜਾਂ ਸੜਕਾਂ ਦੇ ਕਿਨਾਰਿਆਂ ਤੇ ਨੇ, ਤੇ ਜਾਂ ਫਿਰ ਕਿਤੇ ਦਰਿਆਵਾਂ ਤੇ ਨੇ। ਜੰਗਲ ਦੀ ਸਪੈਸੀਫਿਕ ਜਗ੍ਹਾ ਉਹ ਨਹੀਂ ਹੈ। ਮੈਨੂੰ ਤਾਂ ਇਹ ਆ ਵੀ ਜਿਹੜਾ ਪੰਜਾਬ ਸਰਕਾਰ ਦਾ ਇੱਕ ਫੋਰੈਸਟ ਡਿਪਾਰਟਮੈਂਟ ਹੈ, ਜਿਹੜਾ ਜੰਗਲ ਦਾ ਵਿਭਾਗ ਹੈ, ਉਹ ਵੀ ਲਗਭਗ ਖਤਮ ਹੋਣ ਕਿਨਾਰੇ ਆ। ਜਿੱਥੇ ਕੋਈ ਮਾੜਾ ਮੋਟਾ ਹੈਗਾ, ਉੱਥੇ ਵੀ ਬੜੀ ਸਾਰੀ ਕਰਪਸ਼ਨ ਹੈ, ਉੱਥੇ ਵੀ ਬੜੇ ਸਾਰੇ ਧਿਆਨ ਦੇਣ ਦੀ ਲੋੜ ਹੈ। ਦੂਜੀ ਗੱਲ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਫਿਰੋਜ਼ਪੁਰ ਕਿੱਥੇ ਹੈ ਜਾਂ ਮਮਦੋਟ ਦੇ ਵਿੱਚ ਰੁੱਖ ਲਗਾਏ ਜਾ ਰਹੇ ਨੇ ਪੂਰੇ ਫਿਰੋਜ਼ਪੁਰ 'ਚ। ਪੰਜਾਬ ਦੇ ਵਿੱਚ ਜੇ ਵੱਧ ਰੁੱਖਾਂ ਦੀ ਗੱਲ ਕਰੀਏ ਤਾਂ ਉਹ ਇੱਕ ਹੁਸ਼ਿਆਰਪੁਰ ਹੈ, ਜਿੱਥੇ ਪੂਰੇ ਪੰਜਾਬ ਦੇ ਮੁਕਾਬਲੇ ਰੁੱਖ ਵੱਧ ਨੇ, ਇੱਕ ਪਠਾਨਕੋਟ ਹੈ ਔਰ ਇੱਕ ਰੋਪੜ ਹੈ।
ਇੱਥੇ ਤਾਂ ਕਰਕੇ ਹੈ ਕਿ ਇੱਥੇ ਜਿਹੜੀ ਹੈ ਜ਼ਮੀਨ ਕਹਿ ਲਈਏ, ਇਹ ਪਹਾੜੀ ਏਰੀਏ ਦੇ ਨਾਲ ਲੱਗਦੇ ਜ਼ਿਲ੍ਹੇ ਨੇ, ਪਹਾੜੀ ਟੱਚ ਜ਼ਿਲ੍ਹੇ ਨੇ, ਇਸ ਕਰਕੇ ਇੱਥੇ ਵੱਧ ਰੁੱਖ ਨੇ। ਬਾਕੀ ਪੰਜਾਬ ਦੇ ਵਿੱਚ ਜੇ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰੀਏ ਤੇ ਮੇਰੇ ਖਿਆਲ 'ਚ ਜੇ ਉਹ ਤਿੰਨ ਪਹਿਲੇ ਨੰਬਰ ਤੇ ਹੈਗੇ ਨੇ, ਤਾਂ ਫਿਰੋਜ਼ਪੁਰ ਦਾ ਨਾਮ ਹੈ ਉਹਨਾਂ ਪਹਿਲੇ, ਦੂਜੇ, ਤੀਜੇ 'ਚ ਉਹ ਨਹੀਂ ਹੈਗਾ, ਉਹ ਕਿਤੇ ਚੌਥੇ ਪੰਜਵੇਂ ਤੇ ਹੋ ਸਕਦਾ ਹੈ। ਸੋ ਇਸ ਕਰਕੇ ਇਹ ਵੀ ਸਾਨੂੰ ਖਿਆਲ ਰੱਖਣਾ ਪਏਗਾ, ਖਾਸ ਕਰਕੇ ਪੰਜਾਬ ਸਰਕਾਰ ਨੂੰ। ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਮੈਂ ਸਮਝਦਾ ਕਿ ਵਾਤਾਵਰਨ ਪੋਲਿਊਟ ਹੋ ਰਿਹਾ ਹੈ, ਪਾਣੀ ਗੰਧਲਾ ਹੋ ਰਿਹਾ ਹੈ। ਪਾਣੀ ਦੇ ਸੰਬੰਧ ਵਿੱਚ, ਹਵਾ ਦੇ ਸੰਬੰਧ 'ਚ ਜਾਂ ਪੂਰੇ ਵਾਤਾਵਰਨ ਦੇ ਸੰਬੰਧ ਵਿੱਚ ਕੋਈ ਅਜਿਹਾ ਸਾਰਥਕ ਕਾਨੂੰਨ ਨਹੀਂ ਹੈ, ਨਾ ਤਾਂ ਹਿੰਦੁਸਤਾਨ ਸਰਕਾਰ ਵੱਲੋਂ ਹੈ ਤੇ ਨਾ ਹੀ ਪੰਜਾਬ ਸਰਕਾਰ ਵੱਲੋਂ ਹੈ, ਜਿਹੜਾ ਕਿ ਇਹ ਵਾਤਾਵਰਨ ਨੂੰ ਗੰਧਲਾ ਹੋਣ ਤੋਂ ਬਚਾਉਣ ਦੇ ਲਈ ਕਿ ਉਹ ਸਖਤ ਕਦਮ ਚੁੱਕੇ।
ਨਹੀਂ, ਕੋਈ ਐਕਟ ਤਾਂ ਹੋਊਗਾ, ਹੈ ਨਹੀਂ?
ਨਹੀਂ, ਐਕਟ ਤਾਂ ਵੈਸੇ ਤਾਂ ਰਵਾਇਤੀ ਤੌਰ ਤੇ ਬਣੇ ਹੋਏ ਨੇ। Prevention of Water Pollution Act ਹੈ, Prevention of Air Pollution Act ਹੈ, Prevention of Land Pollution Act ਹੈ, ਪਰ ਇਹ ਐਕਟ ਸਿਰਫ ਕਿਤਾਬਾਂ ਵਿੱਚ ਨੇ, ਇਹ ਅਮਲ ਵਿੱਚ ਕਿਤੇ ਲਾਗੂ ਨਹੀਂ ਹੁੰਦੇ। ਆਪਾਂ ਦੇਖਦੇ ਹਾਂ ਵੀ ਵਾਤਾਵਰਨ, ਕਿੰਨੇ ਸਾਰੇ ਫੈਕਟਰੀਆਂ ਵਾਲੇ ਨੇ ਜਿਹੜੇ ਉਹ ਬੋਰ ਕਰਕੇ ਗੰਦਾ ਪਾਣੀ ਜ਼ਮੀਨ 'ਚ ਪਾ ਰਹੇ ਨੇ।
ਕੱਚੇ ਬੋਰ ਜਿਹਨੂੰ ਕਹਿੰਦੇ।
ਕੱਚੇ ਬੋਰ ਕਰਕੇ ਗੰਦਾ ਪਾਣੀ ਜ਼ਮੀਨ 'ਚ ਪਾ ਰਹੇ ਨੇ, ਪਰ ਉਹਨਾਂ ਦੇ ਖਿਲਾਫ ਕਦੇ ਕਾਰਵਾਈ ਹੋਈ ਹੈ? ਕਿੰਨੇ ਸਾਰੀਆਂ ਜਿਹੜੀਆਂ NOC ਤੋਂ ਬਿਨਾਂ ਜਿਹੜੀਆਂ ਉਹ ਚੱਲ ਰਹੀਆਂ ਨੇ, ਜਿਹੜੇ ਧੂੰਆਂ ਆਕਾਸ਼ ਵਿੱਚ ਛੱਡਣ ਦਾ ਕੰਮ ਹੈ, ਏਅਰ ਨੂੰ ਪੋਲਿਊਟ ਕਰਨ ਦਾ ਕੰਮ ਹੈ, ਉਹਨਾਂ ਦੇ ਖਿਲਾਫ ਕਦੇ ਕਾਰਵਾਈ ਹੋਈ ਹੈ? ਲੈਂਡ ਨੂੰ ਪੋਲਿਊਟ ਕਰਨ ਦਾ ਕੰਮ ਹੋ ਰਿਹਾ, ਕਦੇ ਕਾਰਵਾਈ ਹੈ? ਨਹੀਂ ਹੈ। ਉਹ ਸਾਰੇ ਦੇ ਸਾਰੇ ਜਿਹੜੇ ਉਹ ਐਕਟ ਤਾਂ ਜ਼ਰੂਰ ਨੇ, ਨਾਮ ਦੇ ਐਕਟ ਨੇ, ਪਰ ਉਹਦੇ ਖਿਲਾਫ ਉਹ ਅਮਲ ਵਿੱਚ ਉਸ ਤਰ੍ਹਾਂ ਲਾਗੂ ਨਹੀਂ ਹੈ, ਉਹਦੇ ਮੁਤਾਬਕ ਕਿਤੇ ਕਾਰਵਾਈ ਨਹੀਂ ਹੋ ਰਹੀ।
ਜੇ ਅਮਲ 'ਚ ਲਿਆਂਦਾ ਜਾਵੇ, ਕਾਰਵਾਈ ਹੋਵੇ, ਜਿਵੇਂ ਕੈਂਸਰ ਦੇ ਮਰੀਜ਼ ਪੰਜਾਬ ਵਿੱਚ ਸਭ ਤੋਂ ਵੱਧ, ਮਾਲਵਾ ਪੱਟੀ ਆਪਣੀ ਖਾਸ ਕਰਕੇ ਗੱਲ ਕਰ ਲੈਂਦੇ ਹਾਂ, ਤਾਂ ਕੈਂਸਰ ਦੇ ਲੋਕ ਵੱਧ ਹੈਗੇ, ਇਹ ਵੀ ਕਾਰਨ ਮੰਨੇ ਜਾਂਦੇ?
ਦੇਖੋ, ਹੁਣ ਜਿਹੜੇ ਰਿਜ਼ਲਟ ਆਏ ਨੇ ਜਾਂ ਜਿਹੜੀਆਂ ਕੋਈ ਸਟੱਡੀਜ਼ ਹੋਈਆਂ ਨੇ, ਅਧਿਐਨ ਹੋਏ ਨੇ, ਉਹ ਇਹ ਗੱਲ ਕਹਿੰਦੇ ਨੇ ਕਿ ਕੈਂਸਰ ਨੂੰ ਪੰਜਾਬ ਦੇ ਵਿੱਚ ਵਧਾਉਣ ਦੇ ਵਿੱਚ ਸਭ ਤੋਂ ਵੱਡਾ ਕਾਰਨ, ਖਾਸ ਕਰਕੇ ਮਾਲਵੇ ਵਿੱਚ, ਉਹ ਪਾਣੀ ਦਾ ਪੋਲਿਊਸ਼ਨ ਹੈ। ਆਪਾਂ ਇੱਕ ਪਾਣੀ ਤੇ ਪਹਿਲਾਂ ਇੱਕ ਇੰਟਰਵਿਊ ਕੀਤੀ ਸੀ ਕਿ ਪੰਜਾਬ ਦੇ ਪਾਣੀ ਨੂੰ ਕਿਵੇਂ ਸੰਭਾਲਣ ਦੀ ਲੋੜ ਹੈ, ਪੰਜਾਬ ਕੋਲ ਕਿੰਨਾ ਵੱਡਾ ਪਾਣੀ ਦਾ ਭੰਡਾਰ ਹੈ, ਜੇ ਉਹਨੂੰ ਮਤਲਬ ਪ੍ਰੀਜ਼ਰਵ ਕਰਕੇ ਰੱਖ ਲਿਆ ਜਾਵੇ ਤਾਂ ਉਹ ਸੰਭਾਲਿਆ ਜਾ ਸਕਦਾ। ਡੈਮ ਛੋਟੇ, ਆਪਾਂ ਗੱਲ ਕੀਤੀ ਸੀ ਸਤਲੁਜ ਦਰਿਆ ਤੇ ਜਿਹੜੇ ਉਹ ਝੀਲਾਂ ਬਣਾ ਕੇ ਉਹ ਰੋਕਣ ਦਾ ਕੰਮ। ਸੋ ਸਰਕਾਰ ਦਾ ਇਸ ਪਾਸੇ ਧਿਆਨ ਨਹੀਂ ਹੈ। ਇਹ ਕੈਂਸਰ ਦੀ ਜਿਹੜੀ ਬਿਮਾਰੀ ਹੈ, ਉਹਦਾ ਮੇਨ ਫੈਕਟਰ ਜਿਹੜਾ ਹੈ, ਉਹ ਹੁਣ ਨਵੀਂ ਸਟੱਡੀ ਆਈ ਹੈ, ਉਹਦੇ 'ਚ ਜਿਹੜੇ ਬੜੇ ਖਤਰਨਾਕ ਤੱਤ ਜਿਹੜੇ ਪਾਣੀ 'ਚ ਸਾਡੇ ਸ਼ਾਮਲ ਹੋ ਗਏ ਨੇ। ਦੇਖਣ ਨੂੰ ਭਾਵੇਂ ਪਾਣੀ ਉਹ ਕ੍ਰਿਸਟਲ ਲੱਗਦਾ ਹੈ, ਉਹ ਸਾਫ਼ ਲੱਗਦਾ ਹੈ, ਪਰ ਉਹਦੇ 'ਚ ਖਤਰਨਾਕ ਤੱਤ ਨੇ ਜਿਹੜੇ ਉਹ ਕੈਂਸਰ ਵਧਾਉਣ ਦਾ ਕੰਮ ਕਰ ਰਹੇ ਨੇ। ਉਵੇਂ ਹੀ ਸਾਡਾ ਜਿਹੜਾ ਵਾਤਾਵਰਨ ਹੈ, ਉਹ ਜਿਹਦੇ 'ਚ ਸਾਡੀ ਹਵਾ ਹੈ, ਜਿਹਦੇ 'ਚ ਸਾਡੀ ਜ਼ਮੀਨ ਹੈ, ਜਿਹੜੇ ਸਾਡੀ ਖਾਦ ਖੁਰਾਕ ਹੈ, ਜਿੱਥੋਂ ਅਸੀਂ ਚੀਜ਼ਾਂ ਪੈਦਾ ਕਰਦੇ ਹਾਂ, ਕਿੰਨਾ ਪੈਸਟੀਸਾਈਡ ਪਾਉਂਦੇ ਹਾਂ, ਕਿੰਨਾ ਸਾਰਾ ਕੁਝ ਪਾਉਂਦੇ ਹਾਂ। ਵੱਖਰੀ ਗੱਲ ਹੈ, ਕਿਸਾਨ ਕਹਿਣਗੇ ਵੀ ਸਾਡੀ ਮਜਬੂਰੀ ਹੈ, ਅਸੀਂ ਮੰਡੀ ਦੇ ਵਿੱਚ ਜੇ ਮੁਕਾਬਲਾ ਕਰਨਾ ਹੈ ਤਾਂ ਸਾਨੂੰ ਇਹ ਪੈਸਟੀਸਾਈਡ ਪਾਉਣੇ ਪੈਣਗੇ, ਪਰ ਅਸੀਂ ਆਪਣੀ ਸਿਹਤ ਨਾਲ ਵੀ ਖਿਲਵਾੜ ਕਰ ਰਹੇ ਹਾਂ। ਸਰਕਾਰ ਇਹਦੇ ਪ੍ਰਤੀ ਕਿਤੇ ਵੀ ਚੇਤਨ ਨਹੀਂ ਹੈ, ਸਰਕਾਰ ਇਹਦੇ ਪ੍ਰਤੀ ਕਿਤੇ ਵੀ ਗੰਭੀਰ ਨਹੀਂ ਹੈ ਵੀ ਕੋਈ ਅਜਿਹੇ ਕਾਨੂੰਨ ਬਣਾਏ ਜਾਣ ਜਿਹੜੇ ਸਖਤ ਸਜ਼ਾਵਾਂ ਦੀ ਪ੍ਰੋਵੀਜ਼ਨ ਹੋਵੇ। ਅਸੀਂ ਕਹਿੰਦੇ ਵੀ ਪਾਣੀ ਦੇ ਸੰਭਾਲ ਲਈ ਕੋਈ ਪਾਣੀ ਪੋਲਿਊਟ ਕਰਦਾ ਹੈ, ਉਹਦੇ ਖਿਲਾਫ ਕਾਰਵਾਈ ਹੋਵੇ, ਕੋਈ ਸਖਤ ਸਜ਼ਾ ਵਾਲਾ ਪ੍ਰੋਵੀਜ਼ਨ ਹੋਵੇ। ਉਵੇਂ ਹੀ ਵਾਤਾਵਰਨ ਨੂੰ ਜੇ ਕੋਈ ਖਰਾਬ ਕਰਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਵੇ। ਉਵੇਂ ਹੀ ਜੇ ਕੋਈ ਰੁੱਖਾਂ ਦੀ ਕਟਾਈ ਕਰਦਾ ਹੈ, ਜੇ ਰੁੱਖ ਲੱਗ ਰਿਹਾ ਤਾਂ ਕੋਈ ਕੱਟਣ ਦਾ ਕੰਮ ਵੀ ਕਰ ਰਿਹਾ।
ਮਾਰਦਾ।
ਹਾਂਜੀ, ਹਾਂਜੀ।
ਬੰਦੇ ਨੂੰ ਮਾਰ ਦਿੱਤਾ, ਪਰਚਾ 302, ਚਲੋ ਹੁਣ ਧਾਰਾਂ ਚੇਂਜ ਕਰਤੀਆਂ।
ਬਿਲਕੁਲ, ਬਿਲਕੁਲ।
ਜੇ ਰੁੱਖ ਵੀ ਮਾਰਿਆ ਤਾਂ ਉਹਦਾ ਵੀ ਪਰਚਾ ਹੋਣਾ ਚਾਹੀਦਾ।
ਬਿਲਕੁਲ, ਬਿਲਕੁਲ। ਜੇ ਕੋਈ ਰੁੱਖਾਂ ਦੀ ਕਟਾਈ ਕਰਦਾ ਤਾਂ ਉਹਦੇ ਖਿਲਾਫ ਉਸ ਤਰ੍ਹਾਂ ਦੀ ਕੋਈ ਕਾਰਵਾਈ ਹੋਏ। ਆਪਾਂ ਜਿਵੇਂ ਪਹਿਲਾਂ ਗੱਲ ਕੀਤੀ, ਮੈਂ ਫਿਰ ਇਹ ਗੱਲ ਕਹਾਂਗਾ ਕਿ ਇਹ ਮੁਹਿੰਮ ਬਹੁਤ ਵਧੀਆ ਹੈ, ਤੁਸੀਂ ਵੀ ਲਾਈਵ ਜਿਹੜੀ GURUHARSAHAI ਵੱਲੋਂ ਕਰ ਰਹੇ ਹੋ, ਪਰ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਕਿ ਰੁੱਖ ਲਗਾ ਕੇ ਉਹਨਾਂ ਨੂੰ ਸਾਂਭਣ ਦਾ ਕੰਮ ਕੀਤਾ ਜਾਵੇ। ਇੱਕ ਰੁੱਖ ਲਗਾਉਣੇ ਆ, ਉਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਇੱਕ ਰੁੱਖ 4-5 ਸਾਲਾਂ 'ਚ ਉਹ ਜਵਾਨ ਹੋ ਜਾਂਦਾ ਹੈ। ਇਹਦਾ ਮਤਲਬ ਹੈ ਜਿਹੜੇ ਦਿਨ ਤੋਂ ਰੁੱਖ ਲਗਾਇਆ, ਉਸੇ ਦਿਨ ਤੋਂ ਉਹਨੇ ਸਾਡੇ ਗੰਧਲੇ ਵਾਤਾਵਰਣ 'ਚ ਜਿਹੜੀ ਫਿਰਦੀ ਕਾਰਬਨ ਡਾਈਆਕਸਾਈਡ, ਉਹਨੂੰ ਸੋਖਣ ਦਾ ਕੰਮ ਸ਼ੁਰੂ ਕਰਤਾ। ਜਦੋਂ ਤੱਕ ਰੁੱਖ ਬਣੇਗਾ, ਉਹ ਕਿੰਨੀ ਸਾਰੀ ਕਾਰਬਨ ਡਾਈਆਕਸਾਈਡ ਹੈ ਜਿਹੜੀ ਉਹ 25% ਕਾਰਬਨ ਡਾਈਆਕਸਾਈਡ ਜਿਹੜੀ, 15% ਜਿਹੜੀ ਹਵਾ ਵਿੱਚ ਹੈਗੀ ਹੈ, ਉਹ ਇਕੱਲੇ ਰੁੱਖ ਸੋਖਣ ਦਾ ਕੰਮ ਕਰਦੇ ਨੇ। ਆਵਾਜ਼ ਦਾ ਪ੍ਰਦੂਸ਼ਣ ਜਿਹੜਾ ਹੈ, ਜੇ ਉਹ ਰੁੱਖ ਠੀਕ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ ਤਾਂ 50% ਆਵਾਜ਼ ਦੇ ਪ੍ਰਦੂਸ਼ਣ ਨੂੰ ਰੋਕਣ ਦਾ ਕੰਮ ਰੁੱਖ ਕਰਦੇ ਨੇ। ਆਪਾਂ ਪਹਿਲਾਂ ਗੱਲ ਕੀਤੀ ਕਿ 70% ਪਾਣੀ ਨੂੰ ਫਿਲਟਰ ਕਰਨ ਦਾ ਕੰਮ ਕਰਦੇ ਨੇ। ਸੋ ਰੁੱਖਾਂ ਦੇ ਫਾਇਦੇ ਬੜੇ ਨੇ, ਪਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਇਹਦੇ 'ਚ ਇਹ ਚੀਜ਼ਾਂ ਜ਼ਰੂਰ ਖਿਆਲ ਰੱਖੀਆਂ ਜਾਣ, ਖਾਸ ਕਰਕੇ ਧਿਆਨ ਰੱਖਿਆ ਜਾਵੇ। ਔਰ ਜਿਹੜੇ ਕੋਈ ਇਹ ਮੁਹਿੰਮ ਚਲਾ ਰਹੇ ਆ, ਉਹਨਾਂ ਨੂੰ ਇਸ ਗੱਲ ਪ੍ਰਤੀ ਵੀ ਅਵੇਅਰ ਹੋਣਾ ਪਵੇਗਾ। ਸਰਕਾਰ ਤੱਕ ਵੀ ਸਾਡੀ ਕੋਈ ਗੱਲ ਜਾਵੇ, ਸਰਕਾਰ ਤੱਕ ਵੀ ਮੰਗ ਜਾਵੇ ਕਿ ਸਰਕਾਰ ਇਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਸਮੱਸਿਆਵਾਂ ਆਉਂਦੀਆਂ ਨੇ, ਇਹਨਾਂ ਨੂੰ ਡੀਲ ਕਰਨ ਦੇ ਵਾਸਤੇ ਕੋਈ ਸਰਕਾਰ ਅਜਿਹੇ ਪੁਖਤਾ ਕਾਨੂੰਨ ਬਣਾਵੇ ਤਾਂ ਕਿ ਜੇ ਕੋਈ ਕਿਸੇ ਦੀ ਹਿੰਮਤ ਨਾ ਪਵੇ ਵੀ ਉਹ ਰੁੱਖ ਕੱਟਣ ਦਾ ਕੰਮ ਕਰੇ ਜਾਂ ਸਾੜਨ ਦਾ ਕੰਮ ਕਰੇ, ਕਿਸੇ ਦੀ ਹਿੰਮਤ ਨਾ ਪਵੇ ਕਿ ਉਹ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਨ ਦਾ ਕੰਮ ਕਰੇ।
ਜਾਂ ਸਾੜਨ ਦਾ ਕਰੇ,
ਸੋ ਜੇ ਵਾਤਾਵਰਨ ਸਾਫ਼ ਨਹੀਂ ਹੈ ਤਾਂ ਫਿਰ ਕਿੰਨੀਆਂ ਸਾਰੀਆਂ ਬਿਮਾਰੀਆਂ ਨੇ, ਪਰ ਜੇ ਵਾਤਾਵਰਨ ਸਾਫ਼ ਹੋਵੇਗਾ ਤਾਂ ਮਨੁੱਖ ਜਿਊਣ ਜੋਗਾ ਇਸ ਧਰਤੀ ਤੇ ਰਹਿ ਸਕੇਗਾ। ਅਦਰਵਾਈਜ਼ ਆਉਣ ਵਾਲੇ ਸਮੇਂ 'ਚ ਹੋਰ ਖਤਰਨਾਕ ਰਿਜ਼ਲਟ ਇਹਦੇ ਨਿਕਲਣਗੇ।
ਬਿਲਕੁਲ ਜੀ, ਜੇਕਰ ਵਾਤਾਵਰਨ ਸਾਫ਼ ਹੋਵੇਗਾ ਤਾਂ ਹੀ ਬੰਦਾ ਬਿਮਾਰੀਆਂ ਤੋਂ ਬਚ ਸਕਦਾ। ਜੇਕਰ ਅਸੀਂ ਆਪਦੀ ਗੱਡੀ ਦੀ ਸਰਵਿਸ ਦਾ ਚੈੱਕਅਪ ਕਰਦੇ ਹਾਂ ਤਾਂ ਗੱਡੀ ਸਹੀ ਕਰਾਉਂਦੇ, ਤਾਂ ਸਰੀਰ ਦੇ ਚੈੱਕਅਪ ਦੇ ਲਈ ਰੁੱਖ ਲਗਾਉਣੇ ਵੀ ਜ਼ਰੂਰੀ ਹੈਗੇ ਆ। ਤੇ ਜੇ ਰੁੱਖ ਹੋਣਗੇ, ਇਕੱਲੇ ਲਗਾਉਣ ਦੇ ਨਾਲ ਗੱਲ ਨਹੀਂ ਬਣਨੀ ਹੈਗੀ, ਪੌਦੇ ਲਗਾਉਣ ਨਾਲ ਨਹੀਂ, ਪੌਦਿਆਂ ਨੂੰ ਦਰਖਤ ਬਣਾਉਣਾ ਪਊਗਾ। ਦਰਖਤ ਬਣਾਉਣ ਦੇ ਲਈ ਲੋਕ ਜਿਸ ਤਰੀਕੇ ਸਹਿਯੋਗ ਕਰਦੇ ਆ, ਪਰ ਉਸੇ ਤਰੀਕੇ ਉਹਨਾਂ ਨੂੰ ਪਾਲਣਾ ਵੀ ਪਊਗਾ। ਚਰਨਜੀਤ ਹੋਰਾਂ ਨੇ ਦੱਸਿਆ ਪੰਜਾਬ ਦੇ ਵਿੱਚ ਸਿਰਫ 3 ਜ਼ਿਲ੍ਹੇ ਹੈਗੇ ਆ ਜਿਹੜੇ ਜ਼ਿਲ੍ਹਿਆਂ ਵਿੱਚ ਰੁੱਖ ਹੈਗੇ ਆ, ਪਰ ਪੂਰੇ ਪੰਜਾਬ 'ਚ 5% ਇਹਨਾਂ ਦੱਸਿਆ ਹਾਲੇ ਤੱਕ ਰੁੱਖ ਨਹੀਂ ਹੈਗੇ। ਸਿਰਫ ਰੁੱਖ ਕਿੱਥੇ ਨੇ? ਸੜਕਾਂ 'ਤੇ ਨੇ ਜਾਂ ਨਹਿਰਾਂ 'ਤੇ ਨੇ ਜਾਂ ਕੋਈ ਸਰਕਾਰੀ ਥਾਵਾਂ 'ਤੇ ਨੇ। ਪਰ ਲੋਕਾਂ ਨੂੰ ਚਾਹੀਦਾ ਵੱਧ ਤੋਂ ਵੱਧ ਰੁੱਖ ਵੀ ਲਗਾਏ ਜਾਣ, ਇਹਨਾਂ ਦੀ ਸੰਭਾਲ ਵੀ ਕੀਤੀ ਜਾਵੇ ਤੇ ਪਾਣੀ ਨੂੰ ਪੋਲੂਸ਼ਨ ਹੋਣ ਤੋਂ ਜ਼ਰੂਰ ਬਚਾਇਆ ਜਾਵੇ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਗੁਰਮੀਤ ਦੇ ਨਾਲ ਮੈਂ ਸਤਪਾਲ ਥਿੰਦ, GURUHARSAHAI।